ਦੁਨੀਆ ਤੇ ਇੱਕੋ ਇੱਕ ਸੂਬਾ ਹੈ ਪੰਜਾਬ। ਪੂਰੀ ਦੁਨੀਆ 'ਚ ਭਾਵੇਂ ਕਾਲ ਪੈ ਜਾਵੇ, ਪੰਜਾਬੀ ਸੂਬਾ ਕਦੇ ਭੁੱਖਾ ਨਹੀਂ ਮਰਦਾ। ਇਹ ਨੋਟ ਕਰਿਓ। ਬੜੇ ਬੜੇ ਦੁਨੀਆ ਤੇ ਕਾਲ ਪਏ, ਪਰ ਇਤਿਹਾਸ ਵਿੱਚੋਂ ਮੈਨੂੰ ਅੱਜ ਤੱਕ ਇਹ ਨਹੀਂ ਲੱਭਾ ਕਿ ਕਿਤੇ ਪੰਜਾਬ ਵਿੱਚ ਕਾਲ ਪਿਆ ਹੋਵੇ ਤੇ ਪੰਜਾਬੀ ਲੋਕ ਰਾਤ ਨੂੰ ਭੁੱਖੇ ਸੁੱਤੇ ਹੋਣ। ਐਜ ਏ ਐਗਜ਼ਾਮਪਲ ਇੱਕ ਬੇਨਤੀ ਕਰਦਾ, ਰੱਬ ਨਾ ਕਰੇ, ਉਹ ਪਿਛਲੇ ਸਾਲ ਪਾਣੀ ਆਇਆ ਸੀ ਸੁਲਤਾਨਪੁਰ ਲੋਧੀ ਦੇ ਲਾਗੇ ਲੋਹੀਆਂ ਤੱਕ। ਉੱਥੇ ਕੋਈ ਤਾਮਿਲ ਵਾਲਾ ਕੋਈ ਲੰਗਰ ਲੈ ਕੇ ਨਹੀਂ ਸੀ ਆਇਆ, ਕੋਈ ਤੂੜੀ ਲੈ ਕੇ ਨਹੀਂ ਆਇਆ, ਕੋਈ ਪੱਠੇ ਲੈ ਕੇ ਨਹੀਂ ਆਇਆ, ਕੋਈ ਯੂਪੀ ਵਾਲਾ ਨਹੀਂ ਆਇਆ, ਕੋਈ ਬਿਹਾਰ ਵਾਲਾ ਨਹੀਂ ਆਇਆ, ਕੋਈ ਹਿਮਾਚਲ ਪ੍ਰਦੇਸ਼ ਚੋਂ ਨਹੀਂ ਆਇਆ, ਕੋਈ ਜੰਮੂ, ਕੋਈ ਕਸ਼ਮੀਰ ਤੋਂ ਨਹੀਂ ਆਇਆ। ਜਦੋਂ ਤੁਹਾਡੇ ਵੀਰਾਂ ਤੇ ਭੀੜ ਬਣਦੀ ਹੈ, ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਉਹਦੇ ਲਾਗੇ ਜਾ ਕੇ ਖਲੋਂਦੇ ਹੋ। ਤੁਹਾਡੇ ਟੱਕ 'ਚ ਭਾਵੇਂ ਪੱਠੇ ਨਾ ਰਹਿਣ, ਤੁਹਾਡੇ ਕਮਰਿਆਂ 'ਚ ਚਾਹੇ ਡੰਗਰਾਂ ਨੂੰ ਪਾਉਣ ਵਾਸਤੇ ਤੂੜੀ ਨਾ ਰਹੇ, ਲੇਕਿਨ ਆਹ ਨੌਜਵਾਨ ਮੁੰਡੇ ਬੈਠੇ ਨੇ ਵਿੱਚ, ਇਹਨਾਂ ਨੇ ਪਿਛਲੇ ਤੋਂ ਵੀ ਪਿਛਲੇ ਸਾਲ ਪਿੰਡਾਂ ਦੇ ਵਿੱਚੋਂ ਉਗਰਾਹੀਆਂ ਕਰ ਕਰਕੇ, ਟਰੱਕ ਭਰ ਭਰ ਕੇ ਤੂੜੀ ਦੇ ਜਿੱਥੇ ਪਾਣੀ ਆਇਆ ਸੀ ਪਹੁੰਚਾਇਆ। ਇਹ ਬਗਾਨਿਆਂ ਦੀ ਖਾਤਰ ਵੀ ਪੰਜਾਬੀ ਮਰਦਾ ਤੇ ਆਪਣਿਆਂ ਦੀ ਖਾਤਰ ਵੀ ਪੰਜਾਬੀ ਮਰਦਾ ਹੈ।